ਹਰਦੀਪ ਸਿੰਘ ਵੀ ਇੰਜੀਨੀਅਰ 68 ਇੰਜੀਨੀਅਰ ਨਾਲ ਬਲੋਂਗ ਕਰਦੇ ਨੇ ਇਹ ਜਦੋਂ ਪੀਟੀ ਕਰਕੇ ਆਏ ਨੇ ਉਦੋਂ ਇਹਨਾਂ ਦੇ ਆਕੇ ਦਸ ਤਾਰਨ ਸਮੇਂ ਕੁਝ ਇਹਨਾਂ ਨੂੰ ਅਨਫੀਲਿੰਗ ਮਤਲਬ ਪ੍ਰੋਬਲਮ ਫੀਲ ਹੋਈ ਹੈ ਕੋ ਦਰਦ ਦਾ ਦੌਰਾ ਪਿਆ ਜਿਤਨਾ ਸਾਨੂੰ ਦੱਸਿਆ ਗਿਆ ਹੈ ਬਾਕੀ ਜਿਤਨਾ ਰਿਪੋਰਟ ਆਉਣ ਗਿਆ ਉਸ ਤੋਂ ਪਤਾ ਲੱਗੇਗਾ ਅਲਮੀਰ ਨਾ ਹੁੰਦਾ ਐਮਰਜੈਂਸੀ ਹੁੰਦਾ ਉਥੇ ਹਸਪੀਟਲ ਖੜਿਆ ਨੂੰ ਉਥੋਂ ਅੱਧਾ ਘੰਟਾ ਉੱਥੇ ਰੱਖਿਆ ਫਿਰ ਐਪੀਕਾ ਦਿੱਤਾ ਅਗਲੇ ਹਸਪੀਟਲ ਤੇ ਦੂਆਂ ਘੰਟਿਆਂ ਬਾਅਦ ਉਹ ਡੈਥ ਹੋ ਜਾਂਦੀ ਹੈ ਪਿੰਡ ਕੋਟਲਾ ਸੂਬਾ ਸਿੰਘ ਵਿਖੇ ਮੌਜੂਦ ਆ ਜਿੱਥੇ ਇੱਕ ਬੜੀ ਮੰਦ ਭਾਗੀ ਘਟਨਾ ਵਾਪਰੀ ਹੈ ਦਰਅਸਲ ਆਰਮੀ ਦੇ ਵਿੱਚ ਤਾਇਨਾਤ ਇੱਕ ਜਵਾਨ ਦੀ ਮੌਤ ਹੋਈ ਹੈ ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਆ ਕਿ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ ਗਰਦਾਸਪੁਰ ਦਾ ਪਿੰਡ ਕੋਟਲਾ ਸੂਬਾ ਸਿੰਘ ਹੈ ਤਾਂ ਬਿਲਕੁਲ ਇਹ ਸ਼ਹੀਦ ਹਰਦੀਪ ਸਿੰਘ ਦਾ ਘਰ ਹੈ ਜਿਹੜਾ ਕਿ ਆਰਮੀ ਦੇ ਵਿੱਚ ਨੌਕਰੀ ਕਰਦਾ ਸੀਗਾ ਔਰ ਕਿਸੇ ਕਾਰਨ ਕਰਕੇ ਜਿਹੜੀ ਹੈ ਉਸ ਦੀ ਡੈਥ ਹੋ ਚੁੱਕੀ ਹੈ ਤਾਂ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਵਿਰਲਾਪ ਕਰ ਰਿਹਾ ਹੈ ਤਾਂ ਇਸ ਵਕਤ ਜਿਹੜਾ ਪੂਰੇ ਪਿੰਡ ਦਾ ਮਾਹੌਲ ਜਿਹੜਾ ਉਹ ਗਮਗੀਨ ਬਣਿਆ ਹੋਇਆ ਹੈ ਤਾਂ ਕੋਈ ਜੀ ਸਮੇਂ ਦੇ ਵਿੱਚ ਜਿਹੜੀ ਇੱਥੇ ਡੈੱਡ ਬੋਡੀ ਵੀ ਜਿਹੜੀ ਹੈ ਉਹ ਪਹੁੰਚਣ ਵਾਲੀ ਹੈ ਤਾਂ ਬਿਲਕੁਲ ਇੱਕ ਵੱਡਾ ਜਿਹੜਾ ਸਦਮਾ ਇਸ ਪਰਿਵਾਰ ਨੂੰ ਲੱਗਾ ਹੈ ਤਾਂ ਇਸ ਵਕਤ ਪਰਿਵਾਰ ਦੇ ਮੈਂਬਰ ਜਿਹੜੇ ਇੱਥੇ ਮੌਜੂਦ ਨੇ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਅਜੈਬ ਸਿੰਘ ਸੁਖਦਰ ਮਦਰ ਆਨਰੀ ਲੈਫਟਨੈਂਟ ਰਿਟਾਇਰ ਮੈਂ ਵੀ ਇੰਜੀਨੀਅਰ ਤਾ ਹਾਂ ਤੇ ਇਹ ਹਰਦੀਪ ਸਿੰਘ ਵੀ ਇਹ ਜਿਹੜੇ 68 ਇੰਜੀਨੀਅਰ ਨਾਲ ਬੁਲਾਉਂਕ ਕਰਦੇ ਨੇ ਇਹ ਜਦੋਂ ਪੀਟੀ ਕਰਕੇ ਆਏ ਨੇ ਉਦੋਂ ਇਹਨਾਂ ਦੇ ਆਕੇ ਡੈਸਟਾਰਨ ਸਮੇਂ ਕੁਛ ਇਹਨਾਂ ਨੂੰ ਅਨਫੀਲਿੰਗ ਮਤਲਬ ਪ੍ਰੋਬਲਮ ਫੇਲ ਹੋਈ ਹੈ ਤੋਂ ਉਦੋਂ ਇਹਨਾਂ ਨੂੰ ਕਿਉਂ ਦਿਰਦਾ ਦੌਰਾ ਪਿਆ ਜਿਤਨਾ ਸਾਨੂੰ ਦੱਸਿਆ ਗਿਆ ਹੈ ਬਾਕੀ ਜਿਤਨਾ ਰਿਪੋਰਟਸ ਆਉਣਗੇ ਆ ਉਤੋਂ ਪਤਾ ਲੱਗੇਗਾ ਇਹ ਕਦੋਂ ਦੀ ਕਦੋਂ ਉਹਨਾਂ ਦੀ ਡੈਥ ਹੁੰਦੀ ਹੈ ਇਹਨਾਂ ਦੀ ਕੱਲ ਸ਼ੁੱਕਰਵਾਰ ਨੂੰ ਸਵੇਰੇ 9:30 ਵਜੇ ਸਾਨੂੰ ਮੈਸੇਜ ਆਉਂਦਾ ਹੁਣ ਜੀ ਹਾਂਜੀ ਕੀ ਕਿਹਾ ਜਾਂਦਾ ਵਾ ਉਹਨਾਂ ਦੇ ਵੱਲੋਂ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਪਈ ਉਹਨਾਂ ਦੀ ਤਬੀਤ ਖਰਾਬ ਹੈ ਤੇ ਉਹਨਾਂ ਨੂੰ ਹਸਪੀਟਲ ਲੈ ਗਿਆ ਤੇ ਤੁਸੀਂ ਆਉਣਾ ਚਾਹੋ ਤੇ ਆ ਸਕਦੇ ਹੋ ਉਹਨਾਂ ਦੇ ਜਾਣਕਾਰੀ ਵਾਸਤੇ ਤੇ ਉਹਨਾਂ ਦੀ ਤਬੀਤ ਖਰਾਬ ਹੋ ਗਈ ਹੈ ਹਾਂਜੀ ਉਹਨਾਂ ਦੀ ਤਬੀਤ ਖਰਾਬ ਹੋ ਗਈ ਤੇ ਸਾਨੂੰ ਇਨਫੋਰਮ ਕਰਤਾ ਉਸ ਵੇਲੇ ਇਹ ਕਿੱਥੇ ਨੌਕਰੀ ਕਰ ਰਹੇ ਸੀਗੇ ਜੀ ਇਹ ਤੇਜਪੁਰ ਹੈ ਜੀ ਇਸ ਵੇਲੇ ਕਿਹੜੀ ਜਗ੍ਹਾ ਤੇਜਪੁਰ ਗੋਟੀ ਤੋਂ ਗੋਟੀ ਤੋਂ ਅਗਾਂਹ ਚੀ ਸਭ ਤੋਂ ਆਸਾਮ ਦੇ ਵਿੱਚ ਤੇਜਪੁਰ ਹਾਂਜੀ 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 ਅਗਵਾਟੀ ਸਾਈਡ ਤੇ ਪੈਂਦਾ ਤੇਜਪੁਰ ਕਿੰਨਾ ਟਾਈਮ ਨੌਕਰੀ ਹੋਈ ਇਹਨਾਂ ਦੀ ਇਹਨਾਂ ਦੀ 11 ਸਾਲ ਨੌਕਰੀ ਹੋ ਗਈ ਅੱਛਾ ਹਾਂਜੀ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਨੇ ਦੇ ਹੋਣਾ ਪਰਿਵਾਰ ਚ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਫਾਦਰ ਦੀ ਵੀ ਡੈਥ ਹੋ ਗਈ ਹੈ ਉਹ ਜੋ ਮੈਕੈਨਾਈਜ਼ ਚ ਹੁਣ ਰਿਟਾਇਰ ਹੈ ਹੂੰ ਉਹਨਾਂ ਦਾ ਵੱਡਾ ਭਰਾ ਵੀ ਇੰਜੀਨੀਅਰ ਚ ਹੈ ਹਾਂਜੀ ਤਾਂ ਡੈੱਡ ਬੋਡੀ ਹੁਣ ਪਹੁੰਚ ਚੁੱਕੀ ਹੈ ਪਿੰਡ ਹਾਂਜੀ ਹਾਂਜੀ ਪਹੁੰਚਣ ਵਾਲੀ ਹੈ ਜੀ ਪਹੁੰਚੀ ਨਹੀਂ ਅਜੇ ਪਹੁੰਚਣ ਵਾਲੀ ਹੈ ਹਾਂਜੀ ਤਾਂ ਇਹਨਾਂ ਦਾ ਮੈਰਿਜ ਹੋਈ ਸੀਗੀ ਹਾਂਜੀ ਹਾਂਜੀ ਮੈਰਿਜ ਨਵੰਬਰ ਚ ਹੋਈ ਐ ਸਰ ਤੇ ਬੱਚਾ ਕੋਈ ਨਹੀਂ ਅਜੇ ਹਾਂਜੀ ਤਾਂ ਬਿਲਕੁਲ ਇੱਥੇ ਹੋਰ ਵੀ ਲੋਕ ਨੇ ਸਰ ਕੀ ਨਾਮ ਹੈ ਤੁਹਾਡਾ ਮੇਰਾ ਸੰਦੀਪ ਸਿੰਘ ਜੀ ਸੰਦੀਪ ਸਿੰਘ ਜੀ ਕੀ ਲੱਗਦੇ ਸਨ ਤੁਹਾਡੇ ਜਿਹੜੇ ਸ਼ਹੀਦ ਸਰਦੀਪ ਸਿੰਘ ਹੁਣੀ ਮੇਰਾ ਬ੍ਰਦਰ ਹੀ ਚਾਚੇ ਦਾ ਬੇਟਾ ਅਸੀਂ ਤੇ ਕੀ ਐ ਸਾਰੀ ਵਾਰਦਾਤ ਜਿਹੜੀ ਘਟਨਾ ਹੋਈ ਆ ਬਹੁਤ ਆ ਤੇ ਸਾਨੂੰ ਫੋਨ ਆਇਆ ਦਾ ਮੈਨੂੰ ਹੀ ਫੋਨ ਆਇਆ ਸੀ ਸਾਡੇ 9:00 ਵਜੇ ਮੈਂ ਵੀ ਡਿਊਟੀ ਜਾ ਰਿਹਾ ਸੀ ਮੈਨੂੰ ਫੋਨ ਆਇਆ ਸੀ ਕਿ ਇਹਦਾ ਤਾਂ ਹਰਦੀਪ ਸਿੰਘ ਨੂੰ ਅਟੈਕ ਹੋਇਆ ਵਾ ਕਿ ਪੀੜੀ ਕਰਕੇ ਆਇਆ ਹੈ ਜਦੋਂ ਆਪਣਾ ਚੇਂਜ ਕਰਨ ਦਾ ਇੱਕਦਮ ਡੇਗ ਗਿਆ ਫਿਰ ਇਹਨਾਂ ਦਾ ਆਰਮੀ ਵਾਲਿਆਂ ਦਾ ਹੁੰਦਾ ਐਮਚ ਹੁੰਦਾ ਉੱਥੇ ਹਸਪਤਾਲ ਦੇ ਖੜਿਆ ਨੂੰ ਉਥੋਂ ਅੱਧਾ ਘੰਟਾ ਉੱਥੇ ਰੱਖਿਆ ਫਿਰ ਐਪਰ ਕਰ ਦਿੱਤਾ ਅਗਲੇ ਹਸਪਤਾਲ ਪਰ ਦੂਆਂ ਘੰਟੇ ਬਾਅਦ ਉਹ ਡੈਥ ਹੋ ਜਾਂਦੀ ਹੈ ਹਾਂਜੀ ਤੇ ਡੈੱਡ ਬੋਡੀ ਆ ਰਹੀ ਹੁਣ ਡੈੱਡ ਬੋਡੀ ਆ ਰਹੀ ਹੈ ਕੁਝ ਮਿੰਟਾਂ ਤੱਕ ਆ ਗਈ ਆ ਗਈ ਆ ਜਾਣੀ ਕੀ ਕਹਿਣਾ ਚਾਹੋਗੇ ਕੁਝ ਸਰਕਾਰ ਲਈ ਕੁਝ ਉਹਨਾਂ ਦੇ ਡਿਪਾਰਟਮੈਂਟ ਨੂੰ ਸਰਕਾਰ ਨੂੰ ਕੀ ਕਹਿਣਾ ਬਸ ਇਹੋ ਹੀ ਹੈ ਕਿ ਸਰਕਾਰ ਨੂੰ ਕੀ ਕਹਿ ਸਕਦੇ ਆ ਪਰ ਡਿਪਾਰਟਮੈਂਟ ਨੂੰ ਕੀ ਸਕਦੇ ਜੋ ਵੀ ਇਹਨਾਂ ਸੂਰਤ ਕੀਤੇ ਪ੍ਰਭਾਵ ਦੀ ਜੋ ਵੀ ਸੂਰਤਵਾਤ ਹੀ ਜੋ ਇਹਦਾ ਪਰਵਾਰਵਾਸ ਤੇ ਕੁਝ ਦਿਨ ਥੋੜਾ-ਬੋਧਾ ਦੇਖਭਾਲ ਕਰਨ ਪਿਛਲੇ ਵਾਸਤੇ ਮੈਸੇਜ ਵਾਸਤੇ ਕੁਝ ਨਾ ਕੁਝ ਉਪਰਾਲਾ ਕਰਨ ਸਰਕਾਰ ਕਰੇ ਜਾਂ ਮਹਿਕਮਾ ਕਰੇ ਹਾਂਜੀ ਤਾਂ ਬਿਲਕੁਲ ਇੱਕ ਵੱਡਾ ਸਦਮਾ ਜਿਹੜਾ ਪਰਿਵਾਰ ਦੇ ਵਿੱਚ ਹੈ ਤਾਂ ਤਸਵੀਰ ਦੇਖ ਸਕਦੇ ਹਾਂ ਕਿ ਜਿਹੜੇ ਆਰਮੀ ਦੇ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ ਤਾਂ ਡੈੱਡ ਬੋਡੀ ਵੀ ਜਿਹੜੀ ਹੈ ਉਹ ਵੀ ਪਿੰਡ ਦੇ ਕੋਲ ਬਹੁਤ ਨੇੜੇ ਜਿਹੜੀ ਉਹ ਆ ਚੁੱਕੀ ਹੈ ਪਹੁੰਚ ਚੁੱਕੀ ਹੈ ਤਾਂ ਪਰਿਵਾਰ ਦਾ ਮਾਹੌਲ ਇੱਕ ਵਾਰੀ ਤੁਹਾਨੂੰ ਕਰਦਾ ਫਿਰ ਦੁਬਾਰਾ ਵਿਖਾ ਦਿੰਨੇ ਆ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਗਮਗੀਨ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ ਤਾਂ ਇੱਕ ਬਹੁਤ ਵੱਡਾ ਸਦਮਾ ਜਿਹੜਾ ਇਹ ਪਰਿਵਾਰ ਨੂੰ ਕਿਹਾ ਜਾ ਸਕਦਾ ਹੈ ਕਿ ਇਸ ਵਕਤ ਲੱਗਾ ਹੈ ਮਾਤਾ ਜੀ ਰੋ ਰਹੇ ਹੋ ਜੀ ਬੜਾ ਵੱਡਾ ਤਕਾ ਜਿਹੜਾ ਪਰਿਵਾਰ ਨੂੰ ਲੱਗਿਆ ਹੈਏ ਪੁੱਤ ਵੇ ਪੁੱਤਰ ਕਮਾਨ ਗਿਆ ਨਹੀਂ ਆਇਆ ਮਾਤਾ ਜੀ ਕੀ ਲੱਗਦੇ ਸੀ ਤੁਸੀਂ ਕੀ ਲੱਗਦੇ ਹਰਦੀਪ ਸਿੰਘ ਦੇ ਕਾਈ ਲੱਗਦੀ ਹੈ ਪੁੱਤ ਕਿਤੇ ਮਾਵਾਂ ਨਾਲ ਵੱਧ ਪਿਆਰ ਕਿਤੇ ਪੁੱਤ ਨੇ ਬਣਾ ਕੇ ਜੱਪੀਆਂ ਕੁਪਾਣੀਆਂ ਮੇਰੇ ਨਾਲ ਹੁਣ ਉਹਨਾਂ ਦੀ ਡੈੱਡ ਬੋਡੀ ਆ ਰਹੀ ਹੈ ਜੀ ਪੁੱਤ ਜਿੱਦਾਂ ਇਹ ਆਏ ਨਾ ਤਾਂ ਹੀ ਪਰਤਗਾ ਸੋਹਣੀਆਂ ਲੱਗਦੀਆਂ ਨੇ ਮਾਣਵੇ ਚੰਗੀਆਂ ਨਹੀਂ ਲੱਗਦੀਆਂ ਮਾਤਾ ਜੀ ਕੌਣ ਕੌਣ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਹਰਦੀਪ ਸਿੰਘ ਦੇ ਹਾਏ ਬਥੱਕ ਗਈ ਉਹਦੀ ਮੰਮੀ ਤਾਂ ਬਿਲਕੁਲ ਇੱਕ ਵੱਡਾ ਜਿਹੜਾ ਸਦਮਾ ਪਰਿਵਾਰਕ ਮੈਂਬਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਤਾਂ ਇਹ ਬਹੁਤ ਵੱਡਾ ਇੱਕ ਜਿਹੜਾ ਦੁੱਖ ਇਸ ਪਰਿਵਾਰ ਦੇ ਉੱਪਰ ਜਿਹੜਾ ਇਸ ਵਕਤ ਆਇਆ ਤਾਂ ਤਾਂ ਇੱਕ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਾ ਹੈ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ਹੀਦ ਹਰਦੀਪ ਸਿੰਘ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਰਿਵਾਰ ਦੇ ਵਿੱਚ ਇਸ ਵਕਤ ਇੱਕ ਵੱਡਾ ਮਾਹੌਲ ਜਿਹੜਾ ਸਦਮੇ ਵਾਲਾ ਬਰਲਾਪ ਦਾ ਬਣਿਆ ਹੋਇਆ ਹੈ ਤਾਂ ਦੇਸ਼ ਦੀ ਰਾਖੀ ਕਰਦਿਆਂ ਇੱਕ ਸ਼ਹੀਦ ਦੀ ਜਿਹੜੀ ਉਹ ਡੈਥ ਹੋਈ ਹੈ ਤਾਂ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਡੈੱਡ ਬੋਡੀ ਲੈ ਕੇ ਜਿਹੜੇ ਜਵਾਨ ਇੱਥੇ ਪਹੁੰਚ ਰਹੇ ਨੇ ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਵਕਤ ਸ਼ਹੀਦ ਹਰਦੀਪ ਸਿੰਘ ਦੀ ਡੈੱਡ ਬੋਡੀ ਜਿਹੜੀ ਹੈ ਉਹ ਆਰਮੀ ਦੇ ਵੱਲੋਂ ਪਿੰਡ ਸੂਬਾ ਸਿੰਘ ਦੇ ਵਿੱਚ ਲਿਆਂਦੀ ਗਈ ਹੈ ਤਾਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਕੋਟਲਾ ਸੂਬਾ ਸਿੰਘ ਹੈ ਤਾਂ ਦੇਖਿਆ ਜਾ ਸਕਦਾ ਹੈ ਤਾਂ ਇਸ ਵਕਤ ਇੱਥੇ ਵੱਡੀਆਂ ਵਰਲਾਪ ਦੀਆਂ ਤਸਵੀਰਾਂ ਜਿਹੜੀਆਂ ਪਰਿਵਾਰ ਦੇ ਵੱਲੋਂ ਉਹ ਦੇਖੀਆਂ ਜਾ ਸਕਦੀਆਂ ਨੇ ਤਾਂ ਆਰਮੀ ਦੇ ਜਵਾਨ ਜਿਹੜੇ ਨੇ ਉਹ ਵੀ ਜਿਹੜੇ ਸਲਾਮੀ ਦੇਣ ਦੇ ਲਈ ਇੱਥੇ ਪਹੁੰਚੇ ਹੋਏ ਨੇ ਤਾਂ ਡੈੱਡ ਬੋਡੀ ਜਿਹੜੀ ਹੈ ਉਹ ਇਸ ਵਕਤ ਸ਼ਹੀਦ ਹਰਦੀਪ ਸਿੰਘ ਦੇ ਘਰ ਪਹੁੰਚ ਰਹੀ ਹੈ ਤਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਆ ਕਿ ਸ਼ਹੀਦੀ ਦੇ ਬੇਕਰ ਦਾ ਜਿਹੜਾ ਇਸ ਸਮੇਂ ਬਹੁਤ ਵੱਡਾ ਬਰਨਾਰਤ ਵਾਲਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ ਤਾਂ ਇਸ ਵਕਤ ਬੜੀਆਂ ਦੁਖਦਾਇਕ ਇਹ ਤਸਵੀਰਾਂ ਕਹੀਆਂ ਜਾ ਸਕਦੀਆਂ ਨੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੂਬਾ ਸਿੰਘ ਦਾ ਵਸਨੀਕ ਸ਼ਹੀਦ ਹਰਦੀਪ ਸਿੰਘ ਜਿਹੜਾ ਆਰਮੀ ਦੇ ਵਿੱਚ ਤਾਇਨਾਤ ਸੀਗਾ ਤਾਂ ਪਸਾਮ ਦੇ ਤੇਜਾਪੁਰ ਵਿਖੇ ਕੋਟੀ ਉਠੀ ਕਰਦਾ ਸੀਗਾ ਤਾਂ ਉਸਦੀ ਡੈੱਡ ਕੋਟੀ ਜਿਹੜੀ ਆ ਇਸ ਵਕਤ ਪਿੰਡ ਕੁਛ ਦੇ ਆਪਣੇ ਜੱਦੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਹੈ ਉਹ ਵਰਨਾਤ ਕੀਤਾ ਜਾ ਰਿਹਾ ਹੈ ਤਾਂ ਇਸ ਮੌਤ ਦੇ ਉੱਪਰ ਵੱਡੇ ਪੱਤਰ ਦੇ ਉੱਪਰ ਜਿਹੜਾ ਪੂਰੇ ਇਲਾਕੇ ਔਰ ਪਿੰਡ ਦੇ ਵੱਲੋਂ ਜਿਹੜਾ ਉਹ ਸੋਗ ਮਾਇਆ ਜਾ ਰਿਹਾ ਹੈ ਤਾਂ ਇਹ ਵੱਡੀਆਂ ਦੁਫਰਾਏ ਤੇ ਤਸਵੀਰਾਂ ਕਈਆਂ ਜਾ ਸਕਦੀਆਂ ਨੇ ਤਾਂ ਬਿਲਕੁਲ ਇਹ ਵਰਲਾਪ ਪਰਿਵਾਰ ਕੇ ਮੈਂਬਰਾਂ ਦੇ ਵੱਲੋਂ ਪੀਤਾ ਜਾ ਰਿਹਾ ਹੈ ਤਾਂ ਇੱਕ ਦੁੱਖ ਦਾ ਪਹਾੜ ਜਿਹੜਾ ਇਸ ਪਰਿਵਾਰ ਦੇ ਉੱਪਰ ਟੁੱਟਾ ਹੈ ਕਿਉਂਕਿ ਇੱਕ ਜਵਾਨ ਪੁੱਤ ਜਿਸ ਦੀ ਉਮਰ 30 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਉਸ ਦੀ ਮੌਤ ਹੋ ਚੁੱਕੀ ਹੈ ਤਾਂ ਦੇਸ਼ ਦੀ ਰਾਖੀ ਕਰਦੇ ਆ ਜਿਹੜਾ ਇਸ ਜਵਾਨ ਦੀ ਮੌਤ ਹੋਈ ਹੈ ਖਾਨਾ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਸਾਨੂੰ ਉਹਨਾਂ ਨੂੰ ਇਸ ਚੇਂਜ ਦੀ ਜਿਹੜੀ ਜਾਣਕਾਰੀ ਡਿਪਾਰਟਮੈਂਟ ਦੇ ਵੱਲੋਂ ਦਿੱਤੀ ਗਈ ਸੀਗੀ ਔਰ ਅੱਜ ਜਿਹੜੀ ਡੇਡ ਬਾਡੀ ਹੈ ਉਹ ਇਹਨਾਂ ਦੇ ਘਰ ਉਹ ਪਹੁੰਚ ਚੁੱਕੀ ਹੈ ਤਾਂ ਬਿਲਕੁਲ ਨਾ ਕੋਈ ਜਿਹੜਾ ਕਿਸੇ ਪੰਜਾਬ ਗਏ ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਾਰ ਦੇ ਵੱਲੋਂ ਦਰਲਾਖ ਕੀਤਾ ਜਾ ਰਿਹਾ ਤਾਂ ਤਰੰਗਾ ਜਿਹੜਾ ਉਹ ਡੈਡ ਬਾਡੀ ਦੇ ਉੱਪਰ ਆਰਮੀ ਦੇ ਜਿਹੜੇ ਜਵਾਨ ਨਾਲ ਅਧਿਕਾਰੀ ਪਹੁੰਚੇ ਨੇ ਉਹਨਾਂ ਨੇ ਡੈਡ ਬਾਡੀ ਨੂੰ ਤਰੰਗੇ ਦੇ ਵਿੱਚ ਲਪੇਟਿਆ ਹੋਇਆ ਹੈ ਤਾਂ ਬਿਲਕੁਲ ਸ਼ਹੀਦ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਨਾ ਨੂੰ ਜਿਹੜਾ ਡੈੱਡ ਬੋਡੀ ਇਹਨਾਂ ਦੇ ਹੈਂਡਓਵਰ ਕੀਤੀ ਜਾ ਰਹੀ ਹੈ ਤਾਂ ਤਸਵੀਰਾਂ ਪਿੰਡ ਦੀਆਂ ਦੇਖ ਸਕਦੇ ਹਾਂ ਕਿ ਵੱਡੇ ਪੱਦਰ ਦੇ ਉੱਪਰ ਜਿਹੜਾ ਇਹ ਬਰਲਾਪ ਦਾ ਮਾਹੌਲ ਹੈ ਉਹ ਇਸ ਵਕਤ ਇੱਥੇ ਬਣਿਆ ਹੋਇਆ ਤਾਂ ਦੇਸ਼ ਦੇ ਜਵਾਨ ਦੀ ਜਿਹੜੀ ਮੌਤ ਹੋਈ ਹੈ ਤਾਂ ਤਾਂ ਬਿਲਕੁਲ ਇਹ ਸ਼ਹੀਦ ਹਰਦੀਪ ਸਿੰਘ ਦੇ ਘਰ ਦੀਆਂ ਤਸਵੀਰਾਂ ਨੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੂਬਾ ਸਿੰਘ ਦਾ ਰਹਿਣ ਵਾਲਾ ਸੀਗਾ ਇਹ ਜਵਾਨ ਜੋ ਕਿ ਅਸਾਮ ਦੇ ਤੇਜਾ ਨਗਰ ਵਿਖੇ ਡਿਊਟੀ ਤੇ ਤਾਇਨਾਤ ਸੀਗਾ ਔਰ ਕੱਲ ਜਦੋਂ ਪੀਟੀ ਤੋਂ ਵਾਪਸ ਆਪਣੀ ਬੈਰਕ ਦੇ ਵਿੱਚ ਆਉਂਦਾ ਤਾਂ ਉਸ ਵਕਤ ਕੋਈ ਜਿਹੜੀ ਇਹਨੂੰ ਮੈਡੀਕਲੀ ਪ੍ਰੋਬਲਮ ਜਿਹੜੀ ਸਰੀਰ ਨੂੰ ਆਉਂਦੀ ਹੈ ਤਾਂ ਉਸ ਦੇ ਦੌਰਾਨ ਜਿਹੜੀ ਉਸ ਦੀ ਡੈਥ ਹੁੰਦੀ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਉਸ ਦਾ ਮੈਡੀਕਲ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਪੂਰੇ ਤੱਥ ਜਿਹੜੇ ਉਹ ਸਾਹਮਣੇ ਆਉਣਗੇ ਤਾਂ ਇੱਕ ਵੱਡੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲਾ ਸੁਭਾ ਸਿੰਘ ਵਿਖੇ ਜਗਬਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਕ ਅੰਮ੍ਰਿਤਸਰ